ਗੁੱਡ morning, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ Karamvir Singh physical fitness. ਹੋਰ ਸਾਰੇ ਠੀਕ ਠਾਕ ਹੋਵੋਗੇ? ਹੋਰ ਉੱਠ ਖੜੇ ਹੋਵੋਗੇ ਸਾਰੇ ਜਾਣੇ? ਤੇ ਆਇਓ ਫਿਰ ਹੁਣ ਗਰਾਊਂਡ ਦੇ ਵਿੱਚ ਸਾਰੇ ਜਾਣੇ, ਆਪਾਂ ਮਿਹਨਤ ਕਰੀਏ ਕਿ ਆਪਾਂ ਨਸ਼ੇ ਪੱਤੇ ਤੋਂ ਬਚ ਕੇ ਰਹੀਏ, ਠੀਕ ਆ। morning time ਦੇਖੋ ਕਿੰਨਾ ਵਧੀਆ ਵਿਊ ਆ। ਤੁਹਾਡਾ ਤਾਂ ਆਪਣੇ ਆਪ ਜੀ ਕਰਿਆ ਕਰੂਗਾ, ਇੱਕ ਵਾਰ ਤੁਸੀਂ ਗਰਾਊਂਡ 'ਚ ਆਇਆ ਕਰੋ ਯਾਰ, ਠੀਕ ਹੈ। ਕਮ ਤੋਂ ਕਮ ਦੇਖੋ ਗਰਾਊਂਡ ਦੇਖੋ ਆਪਣਾ ਵਧੀਆ ਪਿੰਡ ਵਾਸਤੇ, ਦੇਖੋ ਇੱਕ ਬਹੁਤ ਵਧੀਆ ਗਰਾਊਂਡ ਆ ਆਪਣਾ, ਕਿਉਂਕਿ ਆਪਾਂ ਗਰਾਊਂਡ 'ਚ ਮਿਹਨਤ ਹੀ ਨਹੀਂ ਕਰਦੇ ਹੈਗੇ। ਬਾਕੀ ਲੋਕ ਆਉਂਦੇ ਜਿਹੜੇ, ਘੱਟੋ ਘੱਟ ਯਾਰ ਗਰਾਊਂਡ 'ਚ ਤਾਂ ਆਇਆ ਕਰੋ ਯਾਰ ਤੁਸੀਂ, ਠੀਕ ਆ। ਸਵੇਰ ਨੂੰ ਦੇਖੋ ਵਿਊ ਦੇਖੋ, ਪਹਿਲੀ ਗੱਲ ਆ ਗਰਾਊਂਡ ਦਾ, ਅਤੇ ਮੌਸਮ ਦਾ ਦੇਖੋ, ਅਤੇ ਨਾਲ ਚਿੜੀਆਂ ਬੋਲਦੀਆਂ ਨੇ, ਨਾਲ ਦੇਖੋ ਕਿੰਨਾ ਵਧੀਆ ਲੱਗਦਾ। ਅਤੇ ਆਹ ਮੇਰਾ ਟਾਇਰ ਆ, ਪਹਿਲਾਂ ਕੋਈ ਟਾਇਰ ਦੀਆਂ ਰੱਸੀਆਂ ਵੱਢ ਗਿਆ ਸੀ, ਪਤਾ ਨਹੀਂ ਕਿਹੜਾ ਬੰਦਾ ਜਲਸ ਕਰਨ ਲੱਗਿਆ ਸੀ ਯਾਰ। ਚੱਲ ਕੋਈ ਗੱਲ ਨਹੀਂ, ਹੁਣ ਜਲਸ ਕਰਨ ਵਾਲੇ ਬੰਦੇ ਨੂੰ ਵੀ ਇਹ ਕਹਿ ਰਿਹਾ ਵੀਰੇ ਜਲਸ ਨਾ ਕਰ, ਜੇ ਜਲਸ ਕੱਢਣੀ ਆ ਗਰਾਊਂਡ 'ਚ ਆਇਆ ਕਰ, ਠੀਕ ਆ, ਮਿਹਨਤ ਕਰ। ਮੈਨੂੰ ਪਤਾ ਲੱਗਿਆ ਵੀ ਇਹ ਬੰਦਾ ਮਿਹਨਤ ਕਰਕੇ ਦਿਖਾ ਰਿਹਾ ਮੈਨੂੰ, ਠੀਕ ਆ। ਪਰ ਘੱਟੋ ਘੱਟ ਬੰਦੇ ਨੂੰ ਜਲਸ ਤਾਂ ਨਹੀਂ ਕਰਨੀ ਚਾਹੀਦੀ ਹੈਗੀ ਵੈਸੇ। ਚਲੋ ਸਵੇਰ ਸਵੇਰ ਨੂੰ ਕਿਹੋ ਜਿਹੀਆਂ ਗੱਲਾਂ ਕਿਉਂ ਕਰਨੀਆਂ ਨੇ, ਅਤੇ ਆਪਾਂ ਅੱਜ ਕਰੋ। ਅਤੇ ਪਹਿਲਾ ਟਾਇਰ ਲਾਇਆ, ਪਹਿਲਾਂ ਰਨਿੰਗ ਕੀਤੀ, ਰਨਿੰਗ ਕਰਕੇ ਫਿਰ ਐਕਸਰਸਾਈਜ਼ ਕੀਤੀਆਂ, ਐਕਸਰਸਾਈਜ਼ ਕਰਕੇ ਅਤੇ ਉਹ ਤੋਂ ਬਾਅਦ ਆਪਾਂ ਟਾਇਰ ਲਾਇਆ, ਟਾਇਰ ਲਾ ਕੇ ਅਤੇ ਹੁਣੇ ਫਰੀ ਹੋਇਆ ਸੀ ਥੋੜ੍ਹਾ ਜਿਹਾ। ਮੈਂ ਕਿਹਾ ਚੱਲ ਥੋੜ੍ਹਾ ਬਲੋਗ ਬਣਾ ਲੈਂਦੇ ਹਾਂ ਅੱਜ। ਅਤੇ ਆਹ ਮੇਰੇ ਰਨਿੰਗ ਸ਼ੂ ਨੇ ਜਿਹੜੇ ਮੈਂ ਸਾਈਕਲ 'ਤੇ ਲੈ ਕੇ ਆਉਂਦਾ, ਸਾਢੇ ਪੰਜ ਸੌ ਦੇ ਬੂਟ ਨੇ ਇਹ, ਆਪਣੇ ਸਮਰਾਲੇ ਤੋਂ ਮਿਲਦੇ ਆ ਹਰਪ੍ਰੀਤ ਵੀਰ ਦੀ ਦੁਕਾਨ 'ਤੇ, ਸਪੋਰਟਸ ਦੀ ਦੁਕਾਨ 'ਤੇ। ਉੱਥੋਂ ਸਾਢੇ ਪੰਜ ਸੌ, ਪੰਜ ਸੌ, ਛੇ ਸੌ ਦਾ ਬੂਟ ਮਿਲ ਜਾਂਦਾ ਇਹ। ਤੁਸੀਂ ਇਹਦੇ ਨਾਲ ਦਾ ਬੂਟ ਜ਼ਰੂਰ ਲੈ ਕੇ ਆਇਓ, ਠੀਕ ਹੈ। ਅਤੇ ਆਪਣਾ ਗਰਾਊਂਡ ਦੇਖੋ ਤੁਸੀਂ, ਗਰਾਊਂਡ ਆਪਣਾ ਇੰਨਾ ਵਧੀਆ ਗਰਾਊਂਡ ਆ, ਠੀਕ ਆ। ਤੁਸੀਂ ਆਇਆ ਕਰੋ ਯਾਰ ਗਰਾਊਂਡ ਦੇ ਵਿੱਚ, ਘੱਟੋ ਘੱਟ ਸਵੇਰ ਨੂੰ ਤਾਂ ਮਿਹਨਤ ਕਰਿਆ ਕਰੋ। ਜਿੱਦਾਂ ਚਲੋ ਸ਼ਾਮ ਨੂੰ ਟਾਈਮ ਨਹੀਂ ਲੱਗਦਾ ਹੈਗਾ, ਸਵੇਰ ਦਾ morning time ਆਇਆ ਕਰੋ, ਠੀਕ ਆ। ਚਲੋ ਬਾਕੀ ਮਿਲਦੇ ਹਾਂ। ਅਤੇ ਹੁਣ ਮੈਂ ਆਪਣੀ ਮਿਹਨਤ ਕਰਾਂ, ਅਜੇ ਟਾਇਰ ਲਾਊਂਗਾ, ਟਾਇਰ ਲਾ ਕੇ ਅਤੇ ਫਿਰ ਉਹ ਤੋਂ ਬਾਅਦ ਮੈਂ ਮੈਟ ਲੈ ਕੇ ਆਂਤਾ, ਮੈਟ ਮੇਰਾ ਉੱਧਰ ਪਿਆ। ਅਤੇ ਬਾਕੀ ਮੇਰੇ ਚੈਨਲ ਜ਼ਰੂਰ Subscriber ਕਰਿਓ ਅਤੇ ਮੇਰੀ ਜਿਹੜੀ Video ਆ ਸ਼ੇਅਰ ਅਤੇ ਲਾਈਕ, ਅਤੇ ਤੁਸੀਂ ਸਪੋਰਟ ਕਰਨੀ ਹੈ ਵੀਰੇ, ਠੀਕ ਆ। ਤੁਸੀਂ ਸਪੋਰਟ ਕਰੋਗੇ ਤਾਂ ਮੇਰਾ ਚੈਨਲ ਅੱਗੇ ਜਾਣਾ, ਨਹੀਂ ਤਾਂ ਯਾਰ ਤੁਹਾਨੂੰ ਪਤਾ ਹੀ ਆ, ਜਾਂ ਮੋਨੋਟਾਈਜ਼ ਵੀ ਨਹੀਂ ਹੋਇਆ ਮੇਰਾ ਚੈਨਲ। ਅਤੇ ਬਾਕੀ ਤੁਹਾਡੀ ਕਿਰਪਾ ਨਾਲ ਅਤੇ ਰੱਬ ਦੀ ਕਿਰਪਾ ਨਾਲ ਹੀ ਹੋਣਾ ਸਾਰਾ ਕੁਝ ਉਹ। ਬਾਕੀ ਮਿਹਨਤ ਕਰੀ ਜਾਵਾਂਗੇ ਅਤੇ ਚਲੋ ਆਪਾਂ ਰੁਕਣਾ ਤਾਂ ਹੈ ਨਹੀਂ ਕਦੇ ਮਿਹਨਤ ਕਰਦੇ। ਉਹ ਪਰਮਾਤਮਾ ਨੇ ਕਿਹਾ ਹੋਇਆ, ਬਾਬਾ ਨਾਨਕ ਨੇ ਵੀ ਕਿਹਾ ਹੋਇਆ, ਮਿਹਨਤ ਕਰੋ। ਅਤੇ ਬਾਕੀ ਦੇਖੋ ਆਹ ਵਿਊ ਦੇਖੋ ਗਰਾਊਂਡ ਦਾ ਅਤੇ ਮੌਸਮ ਦਾ ਦੇਖੋ, ਸਾਫ਼ ਪਿਆ ਮੌਸਮ। ਇੱਕ ਹੋਰ ਆ ਵੀਰੇ ਰਿਕੁਐਸਟ ਮੇਰਾ ਪਲੀਜ਼, ਜਿਹੜਾ ਵੀਰ ਗਰਾਊਂਡ 'ਚ ਵੀ ਆਉਂਦਾ, ਮਤਲਬ ਤੁਸੀਂ ਕੁਰਕੁਰੇ ਲੇਜ ਦੇ ਯਾਰ ਪੈਕਟ ਤੁਸੀਂ ਐਂ ਨਾ ਛੱਟਿਆ ਕਰੋ। ਰਿਕੁਐਸਟ ਆ ਵੀਰ, ਹੱਥ ਜੋੜ ਕੇ ਬੇਨਤੀ ਆ, ਸਾਡੇ ਲਈ ਇਹੀ ਰੱਬ ਆ ਗਰਾਊਂਡ, ਠੀਕ ਆ। ਤੁਸੀਂ ਇਹੋ ਜਿਹੀਆਂ ਚੀਜ਼ਾਂ ਨਾ ਛਿੱਟਿਆ ਕਰੋ ਪਲੀਜ਼, ਰਿਕੁਐਸਟ ਆ। ਨਾਲੇ ਜਿਹੜਾ ਬੰਦਾ ਵੀਰ ਏਕਣ ਕਰਦਾ ਯਾਰ, ਤੁਹਾਡੇ ਲਈ ਚੰਗੀ ਗੱਲ ਨਹੀਂ ਹੈਗੀ। ਗਰਾਊਂਡ ਨਾਲ ਜੇ ਪਿਆਰ ਕਰਦੇ ਹੋ ਤੁਸੀਂ, ਇਹ ਕਾਹਦੀ ਨਾ ਛਿੱਟਿਆ ਕਰੋ ਯਾਰ, ਠੀਕ ਹੈ। ਰੋਜ਼ ਅਸੀਂ ਚੱਕਣੇ ਪੈਂਦੇ ਸਾਨੂੰ, ਰੋਜ਼ ਜਦੋਂ ਇਕੱਠੇ ਕਰਕੇ ਅਸੀਂ ਸਾਈਡ 'ਤੇ ਢੇਰ ਲਾਉਣਾ ਪੈਂਦਾ, ਤੁਹਾਨੂੰ ਦਿਖਾ ਵੀ ਦਿੰਦੇ ਆ ਜੇ ਝੂਠ ਬੋਲਦੇ ਹਾਂ। ਵੀਰ ਰਿਕੁਐਸਟ ਹੈ ਯਾਰ, ਤੁਸੀਂ ਗਰਾਊਂਡ ਦੀ ਯਾਰ ਐਂ ਹਾਲਤ ਨਾ ਖਰਾਬ ਕਰੋ ਯਾਰ। ਕੋਈ ਕੁਰਕੁਰੇ ਖਾ ਕੇ ਛੱਡ ਦਿੰਦਾ ਐਵੇਂ, ਅਤੇ ਇਹ ਮਾੜੀ ਗੱਲ ਆ ਤੁਹਾਡੇ ਲਈ ਯਾਰ, ਠੀਕ ਆ। ਆਹ ਦੇਖੋ, ਜੇ ਮੈਂ ਝੂਠ ਬੋਲਦਾ ਯਾਰ, ਕਮ ਤੋਂ ਕਮ ਬੰਦਿਆਂ ਨੂੰ ਆਪਣੇ ਆਪ ਵੀ ਚਾਹੀਦਾ ਯਾਰ, ਗਰਾਊਂਡ 'ਚ ਮਿਹਨਤ ਕਰਨ ਆਉਂਦੇ ਆ ਇੱਥੇ, ਇਹ ਬੈਠਣ ਵਾਸਤੇ ਨਹੀਂ ਹੈਗਾ, ਇਹ ਮਿਹਨਤ ਵਾਸਤੇ ਆ ਇਹ। ਪਲੀਜ਼ ਰਿਕੁਐਸਟ ਆ ਯਾਰ, ਤੁਸੀਂ ਨਾ ਸਿੱਟਿਆ ਕਰੋ ਇਹ ਚੀਜ਼ਾਂ, ਠੀਕ ਆ। ਜੇ ਸਿੱਟਣੀਆਂ ਆ, ਡਸਟਬਿਨ ਲੱਗੇ ਹੋਏ ਨੇ, ਤੁਸੀਂ ਉੱਥੇ ਸਿੱਟਿਆ ਕਰੋ ਇਹ ਚੀਜ਼ਾਂ। ਕੋਈ ਗੱਲ ਨਹੀਂ, ਖਾ ਪੀ ਲਿਆ, ਚਲੋ ਆਪਾਂ ਰੋਕਦੇ ਨਹੀਂ ਹੈਗੇ ਕਿਸੇ ਨੂੰ, ਚਲੋ ਆਪਣਾ ਆਪਣਾ ਮਾਈਂਡ ਆ ਸਭ ਦਾ। ਤੁਸੀਂ ਇਹ ਚੀਜ਼ਾਂ ਨਾ ਸਿੱਟਿਆ ਕਰੋ, ਗਰਾਊਂਡ ਆਇਆ ਸਾਡੇ ਲਈ ਤਾਂ ਰੱਬ ਆ ਯਾਰ ਇਹ ਚੀਜ਼, ਠੀਕ ਆ। ਤੁਸੀਂ ਨਾ ਇਹ ਕੰਮ ਕਰਿਆ ਕਰੋ ਮੇਰਾ ਵੀਰ ਬਣ ਕੇ। ਇਹ ਮੇਰਾ ਟਾਇਰ ਆ ਜਿਹਦੇ ਨਾਲ ਅਸੀਂ ਮਿਹਨਤ ਕਰਦੇ ਹਾਂ। ਅਤੇ ਜੇ ਗੋਗਾ ਵੀਰ ਆ, ਉਹ ਵੀ ਹਜੇ ਨਹੀਂ ਗਿਆ ਪ੍ਰੈਕਟਿਸ ਕਰਕੇ। ਥੋੜ੍ਹਾ ਅੱਜ ਮੈਂ ਲੇਟ ਤਾਂ ਆਇਆ ਵੀ ਮੈਂ ਚਲੋ ਅੱਜ ਇੱਕ ਬਲੌਗ ਬਣਾ ਲੈਂਦੇ ਹਾਂ, ਕਿਉਂਕਿ ਯਾਰ ਮੈਂ ਥੋੜ੍ਹਾ morning time ਥੋੜ੍ਹਾ ਜਲਦੀ ਆਉਂਦਾ। ਅਤੇ ਬਾਕੀ ਸਾਰੇ ਪ੍ਰੈਕਟਿਸ ਕਰਕੇ ਚਲੇ ਗਏ ਨੇ, ਘੱਟੋ ਘੱਟ ਛੇ ਵਜੇ ਸਾਰੇ ਚਲੇ ਜਾਂਦੇ, ਸਾਢੇ ਛੇ, ਅਤੇ ਬਾਕੀ ਸਾਢੇ ਸੱਤ ਅਸੀਂ ਜਾਂਦੇ ਹਾਂ ਪ੍ਰੈਕਟਿਸ ਕਰਕੇ। ਅਤੇ ਬਾਕੀ ਤੁਹਾਨੂੰ ਅੱਜ ਇੱਕ ਬੰਦੇ ਨਾਲ ਮਿਲਾਉਂਦੇ ਹਾਂ, ਕੰਟੀਨਿਊ ਰੋਜ਼ ਆਉਂਦਾ ਗਰਾਊਂਡ ਦੇ ਵਿੱਚ, ਚਾਹੇ ਗਰਮੀ ਹੋਵੇ ਚਾਹੇ ਸਰਦੀ ਹੋਵੇ, ਚਾਹੇ ਮਰਜ਼ੀ ਮੌਸਮ ਹੋਵੇ। ਸਾਡਾ ਅੰਕਲ ਆ, ਵੈਸੇ ਕੈਨੇਡਾ ਵੀ ਜਾ ਕੇ ਆਇਆ ਅਤੇ ਹੁਣ ਘੁੰਮ ਕੇ ਆਇਆ ਕੈਨੇਡਾ 'ਚ। ਤੁਹਾਨੂੰ ਜਲਦੀ ਜਲਦੀ ਬੰਦੇ ਨੂੰ ਮਿਲਾਵਾਂਗੇ ਆਪਣਾ। ਲਓ ਵੀ ਮਿੱਤਰੋ, ਉਹ ਅੰਕਲ ਆਏ ਗਿਆ ਜਿਹਨੂੰ ਆਪਾਂ ਯਾਦ ਕਰਦੇ ਸੀ। ਦੇਖ ਲਓ ਉਹਦੀ ਕਿੰਨੀ ਉਮਰ ਆ। ਅਤੇ ਉਹ ਸਾਡਾ ਅੰਕਲ ਜਗਦੀਪ ਅੰਕਲ ਆ। ਦੇਖੋ ਮਿਹਨਤ ਕਰਦਾ, ਦੇਖ ਲਓ ਡੇਲੀ ਗਰਾਊਂਡ ਦੇ ਰਾਊਂਡ ਲਾਉਂਦਾ ਜਮੀ। ਤੇ ਸਾਡੇ ਸਤਿ ਸ਼੍ਰੀ ਅਕਾਲ ਜੀ ਅੰਕਲ ਜੀ। ਉਹ ਬਲੌਗ ਬਣਾਉਣ ਲੱਗਿਆ, ਬਲੌਗ ਆ ਬਲੌਗ ਬਣਾਉਣ ਲੱਗਿਆ, YouTube ਤੇ ਪਾਵਾਂਗੇ ਅੱਜ। ਮੈਂ ਦੱਸ ਰਿਹਾ ਸੀ ਸਾਡਾ ਅੰਕਲ ਜਿਹੜਾ ਰੋਜ਼ ਆਉਂਦਾ ਡੇਲੀ ਇਹ। ਹਾਂ, ਇਹ ਅੰਕਲ ਆ ਸਾਡਾ ਜਿਹੜਾ ਡੇਲੀ ਆਉਂਦਾ ਗਰਾਊਂਡ 'ਚ। ਤੁਹਾਨੂੰ ਹੁਣ ਮਿਲਦੇ ਹਾਂ ਬਾਅਦ 'ਚੋਂ। ਹੁਣ ਮੈਂ ਆਪਣਾ ਕੰਟੀਨਿਊ ਜਿਹੜੀ ਐਕਸਰਸਾਈਜ਼ ਡੇਲੀ ਰੂਟੀਨ 'ਚ ਕਰਦਾ, ਅਤੇ ਅੱਜ ਤੁਹਾਨੂੰ ਦੱਸਾਂਗੇ ਵੀ ਕੀ ਕੀ ਕਰਨਾ ਚਾਹੀਦਾ ਬੰਦੇ ਨੂੰ, ਚਲੋ ਨਾਰਮਲ ਬੰਦੇ ਨੂੰ ਵੀ ਘੱਟੋ ਘੱਟ ਚਾਹੀਦਾ। ਅਤੇ ਪਹਿਲਾਂ ਮੇਰਾ ਮੈਟ ਚੱਕ ਲਿਆ ਮੈਂ ਮੈਂ ਮੈਟ ਵੀ ਲੈ ਕੇ ਆਉਂਦਾ, ਕਿਉਂਕਿ ਟ੍ਰੇਨਿੰਗ ਤੋਂ ਬਾਅਦ ਆਪਣੀ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਸਟ੍ਰੈਚਿੰਗ ਕਰਨੀ ਚਾਹੀਦੀ ਹੈ ਘੱਟੋ ਘੱਟ। ਜਿਹੜੇ ਪਲੇਅਰਾਂ ਦੇ ਸ਼ਿਨ ਪਿੰਨ ਹੋ ਜਾਂਦੀ ਹੈ, ਜਿੱਕਣ ਲੱਤਾਂ ਦੇ ਵਿੱਚ ਮਸਲ ਖਿੱਚੇ ਜਾਂਦੇ ਆ, ਕਿਉਂਕਿ ਉਹ ਪਲੇਅਰ ਵੀਰ ਹੱਥ ਜੋੜ ਕੇ ਬੇਨਤੀ ਆ ਸਾਰੇ ਜਾਣੇ ਆਪਣਾ ਸਟ੍ਰੈਚਿੰਗ ਕਰਕੇ ਜ਼ਰੂਰ ਜਾਇਆ ਕਰੋ। ਕਈ ਜਲਦਬਾਜ਼ੀ ਕਰ ਜਾਂਦੇ ਨੇ, ਤੁਸੀਂ ਜਲਦਬਾਜ਼ੀ ਨਾ ਕਰਿਆ ਕਰੋ ਮੇਰਾ ਵੀਰ ਬਣ ਕੇ, ਠੀਕ ਆ। ਫਿਰ ਦੂਏ ਦਿਨ ਫਿਰ ਤੁਹਾਡੀ ਮਸਲ ਖਿੱਚੇ ਜਾਂਦੇ ਨੇ, ਸਟ੍ਰੈਚਿੰਗ ਜ਼ਰੂਰੀ ਆ। ਆਹ ਪਿਆ ਮੈਟ ਮੇਰਾ, ਜਿਹੜਾ ਮੈਟ ਲੈ ਕੇ ਆਉਂਦਾ। ਤੁਸੀਂ ਮਾਰਕੀਟ ਦੇ ਵਿੱਚ ਸੌ ਡੇਢ ਸੌ ਦਾ, ਤਿੰਨ ਸੌ ਦਾ ਮਿਲ ਜਾਂਦਾ ਇਹ। ਬਾਕੀ ਕਈ ਕੁਆਲਿਟੀਆਂ ਨੇ।
ਲਓ ਵੀ ਹੁਣ ਸਟ੍ਰੈਚਿੰਗ ਕਰਾਂਗੇ। ਸਟ੍ਰੈਚਿੰਗ ਕਰਕੇ ਉਹਦੇ ਬਾਅਦ ਥੋੜ੍ਹਾ ਰਿਲੈਕਸ ਕਰਕੇ ਫਿਰ ਆਪਣੇ ਚਲੋ ਘਰ ਨੂੰ ਜਾਵਾਂਗੇ ਵਾਪਸ। ਬਾਕੀ ਸਵੇਰੇ ਫਿਰ morning ਆਪਾਂ ਮਿਲਾਂਗੇ ਬਲੌਗ ਦੇ ਵਿੱਚ। ਅਤੇ ਹੁਣ ਮੈਂ ਸਟ੍ਰੈਚਿੰਗ ਕਰ ਲਵਾਂ। ਸਟ੍ਰੈਚਿੰਗ ਕਰਨ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਆਪਣੀ ਫਿਰ ਡਾਈਟ, ਜੋ ਖਾਣਾ ਪੀਣਾ ਉਹ ਘਰੇ ਖਾਵਾਂਗੇ। ਜਿਹੜੀ ਜਿਹੜੀ ਐਕਸਰਸਾਈਜ਼ ਮੈਂ ਕਰ ਰਿਹਾ ਵੀਰੇ, ਤੁਸੀਂ ਇਹ ਕੰਟੀਨਿਊ ਕਰਿਆ ਕਰੋ, ਠੀਕ ਹੈ। ਇਹ ਤੁਹਾਡੇ ਫਾਇਦੇ ਲਈ ਹੈ ਐਕਸਰਸਾਈਜ਼ ਜੋ ਹੈਗੀਆਂ ਨੇ ਸਟ੍ਰੈਚਿੰਗ ਦੇ ਵਿੱਚ, ਠੀਕ ਹੈ। ਕਦੇ ਸ਼ਿਨ ਪੇਨ ਨਹੀਂ ਹੋਊਗੀ, ਕਦੇ ਮਸਲ ਪੇਨ ਨਹੀਂ ਹੋਊਗੀ। ਕਈ ਵੀਰ ਜ਼ਿਆਦਾ ਰਨਿੰਗ ਕਰ ਲੈਂਦੇ ਆ ਪਹਿਲੇ ਦਿਨ ਆ ਕੇ, ਕਿਉਂਕਿ ਉਹਨਾਂ ਨੂੰ ਰਿਕੁਐਸਟ ਆ ਵੀ ਤੁਸੀਂ ਥੋੜ੍ਹੀ ਹਲਕੀ ਹਲਕੀ ਰਨਿੰਗ ਸਟਾਰਟ ਕਰਿਆ ਕਰੋ ਸਾਰੇ ਜਣੇ।
ਜਿਹੜੀ ਜਿਹੜੀ ਮੈਂ ਐਕਸਰਸਾਈਜ਼ ਕਰਿਆ ਹੈ, ਫੋਲੋ ਜ਼ਰੂਰ ਕਰਿਓ ਵੀਰੇ, ਠੀਕ ਹੈ। ਤੇ ਜਿਹੜੀ ਹਰ ਹਰ ਐਕਸਰਸਾਈਜ਼ ਆ, ਉਹਨੂੰ ਥੋੜ੍ਹਾ ਟਾਈਮ ਦਿਆ ਕਰੋ, ਕਿਉਂਕਿ ਕਈ ਕਾਹਲੀ ਕਰ ਲੈਂਦੇ ਨੇ, ਕਦੇ ਆਹ ਕਰ ਲਈ, ਆਹ ਕਰ ਲਈ। ਘੱਟੋ ਘੱਟ ਐਕਸਰਸਾਈਜ਼ ਕਰਨ ਦਾ ਤਾਂ ਫਾਇਦਾ ਹੈ ਜੇ ਤੁਸੀਂ ਘੱਟੋ ਘੱਟ ਇਹਨੂੰ ਘੱਟੋ ਘੱਟ ਤੁਸੀਂ ਇਹਨੂੰ ਟਾਈਮ ਦਓਗੇ ਐਕਸਰਸਾਈਜ਼ ਨੂੰ, ਕਿਉਂਕਿ ਐਕਸਰਸਾਈਜ਼ ਨੂੰ ਘੱਟੋ ਘੱਟ ਬੰਦੇ ਨੂੰ ਥੋੜ੍ਹਾ ਟਾਈਮ ਦੇਣਾ ਚਾਹੀਦਾ। ਦੇਖੋ ਬਾਕੀ ਮੌਸਮ ਦੇਖੋ ਕਿੰਨਾ ਵਧੀਆ ਹੋਇਆ ਸਵੇਰ ਨੂੰ, ਵਿਊ ਅਤੇ ਵਾਤਾਵਰਨ ਦੇਖ ਲਓ ਆਪਣਾ ਵਧੀਆ ਹੋਇਆ ਹੈ ਸਵੇਰ ਸਵੇਰ ਨੂੰ। ਚਲੋ ਬਾਕੀ ਅੱਜ ਲਈ ਇੰਨੀਆਂ ਐਕਸਰਸਾਈਜ਼ਾਂ ਨੇ, ਅਤੇ ਬਾਕੀ ਕੱਲ੍ਹ ਦੇ ਵਲੋਗ 'ਚ ਤੁਹਾਨੂੰ ਦੱਸੂਗਾ ਕੰਟੀਨਿਊ ਕਿਉਂ ਕਰਨਾ, ਕੀ ਕੀ ਨਹੀਂ ਕਰਨਾ ਹੈਗਾ ਐਕਸਰਸਾਈਜ਼ ਦੇ ਵਿੱਚ। ਕਿਉਂਕਿ ਬਾਕੀ ਸਾਰੇ ਗਰਾਊਂਡ ਨਾਲ ਜੁੜੋ, ਠੀਕ ਆ, ਨਸ਼ੇ ਪੱਤੇ ਤੋਂ ਵੀਰੇ ਦੂਰ ਰਹੋ, ਇਹੀ ਰਿਕੁਐਸਟ ਆ, ਠੀਕ ਆ। ਸਿਹਤ ਚੰਗੀ ਬਣਾਓ ਆਪਣੀ, ਖਾਣਾ ਪੀਣਾ ਚੰਗਾ ਖਾਓ, ਠੀਕ ਆ। ਬਾਕੀ ਚਲੋ ਜੇ ਚੈਨਲ Subscriber ਤੇ ਮੇਰਾ Video ਵੀਰੇ ਜ਼ਰੂਰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਇਹੀ ਰਿਕੁਐਸਟ ਆ, ਠੀਕ ਹੈ। ਤੁਹਾਡੇ ਚੈਨਲ ਨਾਲ ਆਪਣੇ ਸੌਰੀ ਤੁਹਾਡੇ ਸਪੋਰਟ ਦੇ ਨਾਲ ਹੀ ਮੇਰਾ ਚੈਨਲ ਅੱਗੇ ਜਾਣਾ, ਠੀਕ ਆ ਵੀਰੇ। ਅਤੇ ਬਾਕੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਜਾਣੇ ਜਿੰਨੇ ਮੇਰੀ Video ਦੇਖਦੇ ਨੇ, ਜਿੰਨੇ ਮੇਰੇ Video ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਨੇ। ਬਾਕੀ ਮੇਰੇ ਪਿੰਡ ਵਾਲਿਆਂ ਨੂੰ ਰਿਕੁਐਸਟ ਆ, ਤੁਸੀਂ ਮੇਰਾ ਚੈਨਲ ਜ਼ਰੂਰ Subscriber ਕਰੋ ਅਤੇ ਮੈਨੂੰ ਸਪੋਰਟ ਕਰੋ, ਕਿਉਂਕਿ ਤੁਸੀਂ ਦੇਖੋ, ਚਲੋ ਮੈਂ ਕਹਿਣਾ ਨਹੀਂ ਚਾਹੁੰਦਾ, ਮਾੜੀ Video ਨੂੰ ਸਭ ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਪਰ ਚੰਗੀ Video ਨੂੰ ਵਿਊ ਅਤੇ ਲਾਈਕ ਅਤੇ ਚੈਨਲ Subscriber ਘੱਟੇ ਹੁੰਦੇ ਨੇ, ਅਤੇ ਤੁਹਾਡੇ ਨਾਲ ਹੀ ਹੋਣਾ ਜੋ ਹੋਣਾ ਵੀਰੇ, ਰਿਕੁਐਸਟ ਆ। ਬਾਕੀ ਮੇਰਾ ਮਜ਼ਾਕ ਨਾ ਬਣਾਇਆ ਕਰੋ ਯਾਰ, ਠੀਕ ਆ। ਮੈਂ ਕਿਹੜਾ ਮਾੜੀ Video ਬਣਾਉਂਦਾ, ਠੀਕ ਆ। ਜਿਹੜੇ ਬੰਦੇ ਮਾੜੀ Video ਬਣਾਉਂਦੇ ਆ ਉਹਨੂੰ ਸਪੋਰਟ ਕਰਦੇ ਆ, ਜਿਹੜੀ ਚੰਗੀ ਬਣਾਉਂਦੇ ਆ, ਮੈਂ ਕਿਹੜਾ ਕੋਈ ਵੀਰੇ ਮਾੜੀ Video ਪਾਉਂਦਾ, ਸਿਹਤ ਲਈ ਬਣਾਉਂਦਾ, ਤੁਹਾਡਾ ਹੀ ਫਾਇਦਾ ਕਰਦਾ, ਠੀਕ ਹੈ। ਬਾਕੀ ਨਵੇਂ ਮੁੰਡਿਆਂ ਨੂੰ ਵੀ ਆ ਕਹਿ ਰਿਹਾ, ਰਿਕੁਐਸਟ ਆ, ਤੁਸੀਂ ਗਰਾਊਂਡ 'ਚ ਆਇਆ ਕਰੋ, ਠੀਕ ਹੈ। ਹਰ ਛੇ ਮਹੀਨੇ ਬਾਅਦ ਭਰਤੀ ਆਉਂਦੀ ਆਰਮੀ ਦੀ, ਤੁਸੀਂ ਟ੍ਰੇਨਿੰਗ ਕਰੋਗੇ ਤਾਂ ਹੀ ਤੁਸੀਂ ਰੇਸਾਂ ਨਿਕਲਣਗੀਆਂ ਉਹਦੀਆਂ, ਕਿਉਂਕਿ ਗਰਾਊਂਡ ਦੇ ਨਾਲ ਜੁੜਨ ਦਾ ਤਾਂ ਫਾਇਦਾ ਹੈ ਜੇ ਤੁਸੀਂ ਮਿਹਨਤ ਕਰੋਗੇ, ਨਹੀਂ ਕੋਈ ਫਾਇਦਾ ਨਹੀਂ ਟਾਈਮ ਪਾਸ ਕਰਨ ਦਾ। ਮੈਂ ਤਾਂ ਇਹੀ ਕਹਿ ਰਿਹਾ ਸਾਰੇ ਜਾਣੇ, ਤੁਸੀਂ ਬਾਕੀ ਪੇਕਾ ਜਰਗ ਨੂੰ ਦੇਖਿਆ ਕਰੋ, ਠੀਕ ਆ। ਬੰਦੇ ਨੂੰ ਹੌਸਲਾ ਦੇ ਲਓ ਕਿੰਨਾ ਆਉਂਦਾ ਉਹਦੇ ਨਾਲ।
ਤੇ ਬਾਕੀ ਕਈ ਮੈਨੂੰ ਮਜ਼ਾਕ ਨਾਲ ਕਹਿ ਦਿੰਦੇ ਨੇ ਪਿੰਕਾ ਯਾਰ ਆ ਗਿਆ, ਇਹ ਆ ਗਿਆ। ਚਲੋ ਕੋਈ ਗੱਲ ਨਹੀਂ ਵੀਰੇ, ਕੁਛ ਤਾਂ ਹੈਗਾ ਯਾਰ ਮੈਂ। ਚੰਗਾ ਵੀਰ, ਚਲੋ ਹੁਣ ਘਰ ਨੂੰ ਜਾਂਦੇ ਹਾਂ ਅਸੀਂ ਤੇ ਸਵੇਰੇ ਦੀ morning ਪ੍ਰੈਕਟਿਸ ਸਾਡੀ ਹੋ ਗਈ ਹੈ। ਤੇ ਬਾਕੀ ਮੇਰੇ ਚੈਨਲ ਨੂੰ Subscriber ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਵੀਰੇ। ਤੇ ਬਾਕੀ ਚਲੋ ਕੱਲ੍ਹ ਨੂੰ ਮਿਲਦੇ ਹਾਂ। ਚੰਗਾ ਵੀਰਿਓ, ਸਾਰੇ ਜਾਣੇ ਠੀਕ ਹੋਵੋਗੇ ਤੇ ਬਾਕੀ ਮੇਰੇ ਚੈਨਲ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਬਾਕੀ ਚੈਨਲ Subscriber ਜ਼ਰੂਰ ਕਰਿਓ ਵੀਰ। ਤੇ ਬਾਕੀ ਇੰਨੀ ਰਿਕੁਐਸਟ ਆ ਸਾਡੀ, ਠੀਕ ਹੈ।